ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਜੀ ਸਾਰਿਆਂ ਨੂੰ ਦੇਹ ਅਰੋਗਤਾ ਜੀ ਸਾਰਿਆਂ ਨੂੰ। ਕਿਆ ਕਰ, ਕਿਆ ਹੈ? ਲੈ। ਕਿਆ? ਕਿਆ? ਪਹਿਲਾਂ ਸਤਿ ਸ੍ਰੀ ਅਕਾਲ, ਪਹਿਲਾਂ ਸਤਿ ਸ੍ਰੀ ਅਕਾਲ। ਕਿਆ ਹੈ? ABCDEFGH। ਹਾਏ, ਹੱਥ ਕਾਲੇ ਕਰੇ ਵੇ। ਟਰੈਕਟਰ ਲੈ ਗਿਆ ਜਿਹੜਾ ਲੈ ਕੇ ਆਈਏ ਅਨੰਦਪੁਰ ਸਾਹਿਬ ਤੋਂ, ਚੱਕ ਕੇ ਲਿਆ। ਤੇ ਬਖਸ਼ੇ ਜੀ ਸਾਰਿਆਂ ਨੂੰ ਦੇਹ ਅਰੋਗਤਾ ਜੀ। ਸਾਡੀ ਭੈਣ ਆਈ ਵੀ ਹੈ ਜੀ। ਤੇ ਭੈਣ ਦੇ ਜਿੱਦਣ ਅਸੀਂ ਉੱਥੇ ਗਏ ਵੇ ਸੀ ਨਾ, ਭੈਣ ਨੇ ਇੱਕ ਡਿਸ਼ ਇੰਨੀ ਵਧੀਆ ਬਣਾਈ ਵੀ ਸੀ, ਇੰਨੀ ਟੇਸਟੀ ਬਣਾਈ ਵੀ ਸੀ ਵੀ ਪੁੱਛੋ ਨਾ ਕੁਛ। ਨਹੀਂ, ਮੈਂ ਮਟਰ ਪਨੀਰ ਦੀ ਸਬਜ਼ੀ ਨੂੰ ਛੱਡਦਾ ਨਹੀਂ, ਉੱਦਣ ਮੈਂ ਮਟਰ ਪਨੀਰ ਦੀ ਸਬਜ਼ੀ ਛੱਡਤੀ। ਹਾਂ, ਤੇ ਹੁਣ ਸ਼ਾਮ ਦਾ ਟਾਈਮ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਰਹਿਰਾਸ ਸਾਹਿਬ ਦੇ ਗੁਰੂ ਘਰਾਂ ਦੇ ਵਿੱਚ ਜਾਪ ਚੱਲ ਰਹੇ ਆ ਇਸ ਟਾਈਮ, ਤੇ ਮਿੱਠੀ ਮਿੱਠੀ ਬਾਣੀ ਸਾਡੇ ਕੰਨਾਂ 'ਚ ਪੈ ਰਹੀ ਹੈ। ਵਾਹਿਗੁਰੂ ਸਾਹਿਬ ਸਾਨੂੰ ਨਾਲ ਦੀ ਨਾਲ ਬਖਸ਼ੀ ਜਾਵੇ ਸੁਮੱਤ। ਤੇ ਅੱਜ ਗਰਮੀ ਨੇ ਜੀ ਕੱਢ ਤੇ ਕੜਨ, ਇੰਨੀ ਗਰਮੀ ਵੀ ਪੁੱਛੋ ਕੁਛ ਨਾ। ਹੁਣ ਵੀ ਇਸ ਟਾਈਮ ਵੀ ਮੈਨੂੰ ਗਰਮੀ ਆ ਰਹੀ ਖੜ੍ਹੇ ਨੂੰ। ਤੇ ਸ਼ਾਮ ਦਾ ਟਾਈਮ ਹੈ ਜੀ, ਤਕਰੀਬਨ 6 ਵੱਜ ਗਏ, ਸੂਰਜ ਛਿਪ ਰਿਹਾ। ਤੇ ਇੱਧਰ ਭੈਣ ਕਹਿੰਦੀ, ਕਿਆ ਗੱਲ ਆ, ਮੇਰੇ ਵੀਰ ਨੇ ਚਾਹੇ ਮੇਰੀ ਸਬਜ਼ੀ ਦੀ ਇੰਨੀ ਸਿਫਤ ਕਰਦੀ, ਕਹਿੰਦੀ ਮੈਂ ਅੱਜ ਬਣਾ ਦੂੰਗੀ। ਤੇ ਉਹ ਡਿਸ਼ ਹੁਣ ਬਣਾ ਰਹੀਆਂ ਉਹ ਦੋਹੇ ਜਣੀਆਂ, ਨਣਦ ਤੇ ਭਰਜਾਈ। ਭਾਬੀ ਜੀ ਦੀ ਸਿਹਤ ਥੋੜ੍ਹੀ ਜਿਹੀ ਅਪਸੈਟ ਚੱਲ ਰਹੀ ਹੈ, ਪਤਾ ਨਹੀਂ ਉਹ ਕਿਆ ਉਹਨਾਂ ਦੇ ਦਿਮਾਗ 'ਚ ਕੋਈ ਟੈਨਸ਼ਨ ਜਿਹੀ ਬੈਠੀ ਹੋਈ ਹੈ, ਦੱਸਦੇ ਹੈ ਨਹੀਂ ਵੀ ਕਾਹਦੀ ਟੈਨਸ਼ਨ ਹੈ ਕਾਹਦੀ ਨਹੀਂ, ਬਿਨਾਂ ਦੱਸੇ ਉਹਦਾ ਕੋਈ ਹੱਲ ਨਹੀਂ ਹੈਗਾ। ਤੇ ਹੁਣ ਬੈਕ ਕੈਮਰਾ ਕਰਦਾ ਜੀ ਮੈਂ ਔਨ, ਤੁਸੀਂ ਬਲੌਗ ਨਾਲ ਬਣੇ ਰਹੋ, ਨਾਲੇ ਭੈਣ ਨਾਲ ਮਿਲਾਉਂਦਾ, ਨਾਲੇ ਦੇਖੋ ਵੀ ਬਣਦਾ ਕਿਆ ਅੱਜ, ਵੀ ਉਦਣ ਵਰਗੀ ਡਿਸ਼ ਬਣਦੀ ਕਿ ਨਹੀਂ ਬਣਦੀ। ਸੂਰਜ ਥੋੜ੍ਹਾ ਥੋੜ੍ਹਾ ਮੱਧਮ ਮੱਧਮ ਦਿਖ ਰਿਹਾ ਜੀ ਹੁਣ। ਤੇ ਬਾਕੀ ਕਣਕਾਂ ਦਾ ਰੰਗ ਢੰਗ ਤੁਸੀਂ ਦੇਖ ਰਹੇ ਹੁਣ। ਹੁਣ ਆਹ ਖੇਤ ਇਕੱਲਾ ਹਰਾ ਦਿਖ ਰਿਹਾ ਤੇ ਉਹ ਤੋਂ ਅਗਾਂਹ ਜਿੱਥੇ ਬਰਸੀਨ ਬੀਜਿਆ ਵਾ, ਉਹ ਤੋਂ ਬਾਅਦ ਕਣਕਾਂ ਐਨ ਸੁਨਹਿਰੀ ਰੰਗ ਦੀਆਂ ਹੋਈਆਂ ਹੋਈਆਂ। ਵਾਹਿਗੁਰੂ ਸਭ ਦੇ ਭਾਈ ਦਾਣਾ ਦਾਣਾ ਘਰ ਪਹੁੰਚੇ, ਜੋ ਜੋ ਆਪਣੀਆਂ ਉਮੀਦਾਂ ਰੱਖੀਆਂ ਹੋਈਆਂ ਸਭ ਨੇ, ਉਹ ਵੀ ਸਾਰਿਆਂ ਦੀਆਂ ਪੂਰੀਆਂ ਹੋ ਜਾਣ। ਤੇ ਅੰਬ, ਜਾਮਣ, ਸਾਹਮਣੇ ਪਪੂਲਰ, ਜਿਹੜੇ ਜਿਹੜੇ ਵੀ ਇਸ ਟਾਈਮ ਦਰਖਤ ਖੜ੍ਹੇ ਆ, ਪੂਰੀ ਹਰਿਆਈ ਲੱਗ ਗਈ ਉਹਨਾਂ ਪਰ ਵੱਜਣ ਹੁਣ। ਮਤਲਬ ਇਹ ਹਰਿਆਈ ਹੋ ਗਈ ਤੇ ਮੌਸਮ ਹੋ ਗਿਆ ਗਰਮ। ਮੌਸਮ ਗਰਮ ਹੋਣ ਦੇ ਨਾਲ ਨਾਲ ਹੁਣ ਗਰਮ ਗਰਮ ਹਵਾਵਾਂ ਵੀ ਚੱਲਣੀਆਂ ਬਾਈ, ਤੇ ਉਹਨਾਂ ਨੂੰ ਹਟਾਉਣਾ ਐ ਨੇ। ਇਹਨਾਂ ਪਰ ਤੇ ਲੱਗ ਗਏ ਹੁਣ ਸਾਰੇ ਕੱਪੜੇ ਲਾਹੁਣ। ਇਹਨਾਂ ਦਾ ਨੰਬਰ ਆ ਗਿਆ। ਹੁਣ ਸਮਝ ਲਓ ਵੀ 4 ਕੁ ਮਹੀਨੇ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ। ਏਸੀ ਵਗੈਰਾ ਸਾਰੇ ਬੰਦ ਪਏ ਸੀ ਤੇ ਤਕਰੀਬਨ ਤਕਰੀਬਨ ਹੁਣ ਚੱਲ ਪਏ। ਤੇ ਇੱਧਰ ਪਾਈ ਜਾਓ ਸਮਾਨ, ਨਾਲੇ ਮੈਂ ਰੋਕਿਆ ਤਾ ਇਹਨਾਂ ਨੂੰ ਵੀ ਦੱਸ ਦਿਓ ਵੀ ਕਾਹਦੇ ਕਾਹਦੇ ਚ ਕਿਆ ਕਿਆ ਪਾਉਣਾ ਇਹਨਾਂ ਨੇ।
ਬੋਲ ਕੇ ਦੱਸ ਦਿੰਦੇ।
ਲੈ ਬੁਲਾ ਭੈਣ, ਪਹਿਲਾਂ ਫਤਿਹ ਬੁਲਾ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲ ਸਾਡੇ ਵਾਂਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਅੱਜ ਵੀਰ ਜੀ ਨੂੰ ਨਾ ਡਿਸ਼ ਬਣਾ ਕੇ ਖਵਾਉਣ ਲੱਗੇ ਆ।
ਸ਼ਿਮਲਾ ਮਿਰਚ ਤੇ ਉਹ ਚਿਲੀ ਪਨੀਰ।
ਆਏ ਹਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਨਣਦਾਂ ਮੈਨੂੰ ਬਹੁਤ ਪਿਆਰੀਆਂ ਮਿਲੀਆਂ ਹੋਈਆਂ, ਬਹੁਤ ਜ਼ਿਆਦਾ। ਜਿਹੜਾ ਮੇਰੇ ਘਰ ਵਾਲੇ ਨੂੰ ਪਨੀਰ ਖਿਲਾਉਣ ਤੇ ਪਨੀਰ, ਆਪ ਵੀ ਪਨੀਰ ਨੂੰ ਬਹੁਤ ਫੇਵਰਟ ਹੈ ਇਹਨਾਂ ਦਾ।
ਹੈਗੀ ਸਾਰਿਆਂ ਦੀ ਹੈ, ਕੋਈ ਕੋਈ ਹੋਊਗਾ ਜਿਹਦਾ ਨਹੀਂ ਹੋਊਗਾ ਫੇਵਰੇਟ, ਨਹੀਂ ਸਾਰਿਆਂ ਦਾ ਤਕਰੀਬਨ ਫੇਵਰੇਟ ਹੈ। ਤੇ ਰਸੋਈ ਦੇ ਵਿੱਚ ਗਰਮੀ ਹੋ ਗਈ ਜੀ ਬਹੁਤ ਹੁਣ ਸਾਡੇ ਇੱਥੇ ਤਕਰੀਬਨ ਤਕਰੀਬਨ। ਹਾਂ, ਇਹ ਟਾਈਮ ਹੁਣ ਤਾਂ ਠੰਡਾ, ਪਰ ਅੰਦਰ ਗਰਮ ਹੋ ਗਿਆ ਹੁਣ।
ਕੁਛ ਨਾ ਸਾਡੀ ਨਾ ਜਿਹੜੀ ਚਿਮਨੀ ਆ ਨਾ, ਉਹ ਵੀਰ ਜੀ ਨੇ ਖੋਲਣੀ ਆ ਦੁਬਾਰਾ।
ਹਾਂ, ਉਹ ਪ੍ਰੋਪਰ ਉਹ ਐਗਜ਼ਸਟ ਕਰ ਨਹੀਂ ਰਹੀ ਜਿਹੜੇ ਅੰਦਰ ਮਤਲਬ ਆ ਗਰਮੈਸ਼ ਜੀ, ਚਾਹੇ ਭਾਫ ਲਾ ਲਓ।
ਉਹ ਕਰਨੀ, ਉਹਦੇ ਨਾਲ ਗਰਮੈਸ਼ ਹੋਰ ਹੋ ਜਾਂਦੀ ਅੰਦਰ।
ਨਹੀਂ, ਇਹਦੇ 'ਚ ਹੁਣ ਕਿਆ ਕਿਆ ਪਾਇਆ ਤੁਸੀਂ, ਮੈਨੂੰ ਇਹ ਤਾਂ ਦੱਸ।
ਇਹਦੇ ਵਿੱਚ ਮੇਥੀ ਨਾ, ਪਹਿਲਾਂ ਪਾਇਆ ਜੀਰਾ, ਜਮੈਣ।
ਹਾਂ।
ਤੇ ਫਿਰ ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ।
ਗ੍ਰਾਈਂਡ ਕਰਕੇ, ਹਾਂ।
ਗ੍ਰਾਈਂਡ ਕਰਕੇ।
ਤਾਂ ਹੀ ਦਿਖਦਾ ਨਹੀਂ।
ਫਿਰ ਮੇਥੀ ਤੇ ਮਸਾਲਾ, ਜੀਰਾ ਮਸਾਲਾ।
ਸਮਾਨ ਹੈ ਬਹੁਤ ਪਾਤਾ। ਇੰਨਾ ਸਮਾਨ ਪਾਤਾ, ਖਪਾਉਂਗੇ ਕਿੱਕਣਾ?
ਤੇ ਦੇਗੀ ਮਿਰਚ।
ਖੁਸ਼ਬੂ ਤਾਂ, ਹਾਂ।
ਖੁਸ਼ਬੂ ਦੇਖੋ ਤੁਸੀਂ।
ਖੁਸ਼ਬੂ ਤਾਂ ਹਲਵਾਈ ਫੇਲ ਕਰਨਾ ਅੱਜ ਹੈ।
ਹਲਵਾਈ ਨੂੰ ਮਾਰ ਕਰ ਦੇਣਾ ਅੱਜ ਅਸੀਂ।
ਚੱਲ, ਆ ਵੀ ਪੈ ਗਿਆ ਸਮਾਨ। ਇਹਨੂੰ ਹੁਣ ਸੇਕ ਲਾਉਣਾ ਪਊਗਾ।
ਹਾਂਜੀ।
ਖਿੱਚ ਕੇ ਰੱਖੋ ਕੰਮ ਨੂੰ। ਇਹਦੇ ਪਨੀਰ ਅੱਟ ਕੇ ਪਾਇਓ ਕਿ ਹੁਣੇ ਪਾ ਦੇਣਾ?
ਬਸ ਇਹਦੇ ਨਾਲ ਹੀ ਪਾ ਦੇਣਾ, ਥੋੜੇ ਸੇਕ ਲੱਗੇ ਤੋਂ ਬਾਅਦ।
ਤੁਸੀਂ ਰੋਟੀ ਵੀ ਇੱਥੇ ਬਣਾ ਲਓ ਸੰਦੀਪ।
ਹਾਂਜੀ, ਹੁਣ ਆਹ ਦੇਖੋ, ਮੈਂ ਆਟਾ ਵੀ ਉਰੀ ਲਿਆਈ ਗੁੰਨਣ।
ਮੌਸਮ ਚੇਂਜ ਦਾ ਹੋ ਗਿਆ ਥੋੜਾ ਜਿਹਾ ਵੀ, ਉਹਦੇ ਕਰਕੇ ਨਾ ਬਾਹਰ ਠੰਡ ਆ।
ਅੰਦਰ ਨਾ ਮੈਂ ਹੁਣ ਦੁੱਧ ਨੂੰ ਉਬਾਲੀ ਦਿੱਤੀ ਆ, ਉਹਦੇ ਨਾਲ ਅੰਦਰ ਗਰਮੈਸ਼ ਬਹੁਤ ਹੋ ਗਈ।
ਖੜਨ ਨਹੀਂ ਹੁੰਦਾ ਅੰਦਰ। ਮੈਂ ਤਾਂ ਮੈਂ ਵੀ ਭੈਣ ਨੂੰ ਤਾਂ ਹੀ ਕਿਹਾ ਵੀ ਮੈਂ ਆਪਣੀ ਭੈਣ ਪਰ ਤਰਸ ਖਾ ਲਿਆ, ਮੈਂ ਵੀ ਐਂ ਕਰ ਵੀ ਤੂੰ ਬਾਹਰੇ ਬਣਾ ਲੈ।
ਤਾਂ ਕਰਕੇ ਮੈਂ ਤਾਂ ਅੰਦਰ
ਇੱਕ ਹੋਰ ਪਨੀਰ ਦਾ ਸ਼ਿਕਾਰੀ ਆ ਗਿਆ।
ਸਾਰੇ ਭੇਜਣ ਲੱਗ ਜਾਣੇ।
ਪਨੀਰ ਦਾ ਸ਼ਿਕਾਰੀ ਇੱਕ ਹੋਰ ਆ ਗਿਆ ਇੱਧਰ।
ਖੁੱਲ ਕੇ ਬੋਲਿਆ ਕਰ ਤੇ ਡੈਡੀ।
ਇਹ ਵੀ ਪਤਾ ਨਹੀਂ ਉੱਚੀ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਚੱਲਦਾ ਪੱਖਾ ਕਿ ਵਾਹਿਗੁਰੂ ਵਾਹਿਗੁਰੂ ਹੋ ਗਿਆ ਇਹਦਾ।
ਭਾਈ ਪੈਰ ਕਿੰਨੇ ਕਿੰਨੇ।
ਬਾਬਾ ਜੀ, ਕੱਪੜੇ ਬਦਲ ਕੇ ਜਾਣੇ ਤੇ ਨਵੇਂ।
ਚੱਲ ਕੋਈ ਨਹੀਂ, ਕੋਈ ਨਹੀਂ, ਖੇਲੀ ਜਾਣ ਦੇ ਯਾਰ। ਧੋਣੇ ਤਾਂ ਹੈਗੇ ਕੱਲ੍ਹ ਨੂੰ ਕਿ ਧੋਣੇ ਨਹੀਂ?
ਉਹ ਗੱਲ ਤਾਂ ਹੈ ਪਰ।
ਬਸ ਫਿਰ। ਇਹਨਾਂ ਨੂੰ ਦੇ ਜਿਹੜੇ ਕੰਮ ਕਰਦੇ ਹਵਾ ਯਾਰ, ਤੂੰ ਆਪਣੇ ਆਪ ਨੂੰ ਲਈ ਜਾਂਦਾ।
ਆਪ ਵੀ ਪੂਰਾ ਗਰਮੀ 'ਚ ਲੁੱਤ ਪੁੱਤ ਹੋ ਕੇ ਆਇਆ ਪਿਆ ਲੱਗਦਾ।
ਸਾਈਕਲ ਭਜਾ ਕੇ ਆਇਆ, ਆਉਂਦੀ ਹਵਾ?
ਹਵਾ ਦੀ।
ਨਹੀਂ।
ਖੁਸ਼ਬੂ ਇਹਨੂੰ ਨਾ ਥੋੜੀ ਜਿਹੀ, ਥੋੜੀ ਜਿਹੀ, ਥੋੜੀ ਜਿਹੀ ਤਰੀ ਤਰੀ ਲਾ ਲਿਓ।
ਸ਼ਿਮਲਾ ਮਿਰਚ ਨੇ ਬਹੁਤ ਜਲਦੀ ਬਣ ਜਾਣਾ, ਕਿਉਂਕਿ ਇਹ ਥੋੜੀ ਜਿਹੀ ਬਾਹਲੀ ਨਹੀਂ ਤਲੀ ਹੁੰਦੀ, ਥੋੜੀ ਜਿਹੀ ਖੜਮੀ ਜਿਹੀ ਰੱਖੀ ਹੁੰਦੀ।
ਕਰਨਾ।
ਉਦਣ ਭੈਣੇ ਮੈਂ ਨਾ ਸ਼ਿਮਲਾ ਮਿਰਚ ਬਣਾਈਆਂ, ਇਹ ਕਹਿੰਦੇ ਅਸੀਂ ਨਹੀਂ ਖਾਣੀਆਂ।
ਕੁਰਸੀ ਲਿਆ ਦੇ ਪੁੱਤ।
ਫਿਰ ਮੈਂ ਚਾਰ ਸ਼ਿਮਲਾ ਮਿਰਚ ਬਣਾਈਆਂ।
ਉਹ ਸ਼ਿਮਲਾ ਮਿਰਚ ਨਾ ਬਤਾਊਆਂ ਦੀ ਸਬਜ਼ੀ ਨੂੰ ਫੇਲ ਹਾਂ, ਸਬਜ਼ੀ ਬਤਾਊਆਂ ਦੀ ਸਬਜ਼ੀ ਨੂੰ ਫੇਲ ਕਰੇ, ਵੀ ਜੀ ਕਰੇ ਉਹੀ ਖਾਓ।
ਆਲੂ ਪਾ ਕੇ। ਹਾਂ, ਵਧੀਆ ਬਣਦੀ ਆ।
ਉਹ ਵਧੀਆ ਨਾ ਲੱਗੇ।
ਉਦਣ ਤਾਂ ਮੈਂ ਵੀ ਸ਼ਿਮਲਾ ਮਿਰਚ ਖਾਧੀ।
ਉਹ ਮੈਂ ਬਣਾਈ ਸੀ ਕੜਾਹੀ 'ਚ, ਛੋਟੀ 'ਚ, ਖੁੱਲੀ। ਕੁੱਕਰ 'ਚ ਉਹ ਨਾ ਹੋਰ ਤਰ੍ਹਾਂ ਦੀ ਬਣਦੀ, ਖੁੱਲੀ ਉਹ ਬਣਾਇਆ ਕਰੂੰਗੀ।
ਕੁੱਕਰ 'ਚ ਤਾਂ ਸਬਜ਼ੀ, ਕੁੱਕਰ 'ਚ ਤਾਂ ਮੱਚ ਮਾਰਨੇ ਵਾਲੇ ਸਬਜ਼ੀ ਦੇ।
ਹਾਂ, ਕੱਲ੍ਹ ਨੂੰ ਕਚੌਰੀਆਂ ਬਣਾ ਕੇ ਪੱਕਾ ਬਣਾਉਂਗੀ।
ਹਾਂ, ਇਹ ਪਤਾ ਨਹੀਂ, ਕੁਛ ਨਹੀਂ ਪਤਾ ਕੱਲ੍ਹ ਨੂੰ ਕਿੱਧਰ ਤੇ ਸੂਰਜ ਚੜ੍ਹਨਾ, ਕਿੱਧਰ ਨੂੰ ਛਿਪਣਾ ਹੈਗਾ। ਇਹ ਪਹਿਲਾਂ ਸ਼ਾਮ ਟਾਈਮ ਭੈਣ ਕਦੇ ਪਲੈਨਿੰਗ ਨਹੀਂ ਕਰੀ ਸੀ।
ਮੰਨ ਗਈ, ਕੱਲ੍ਹ ਨੂੰ ਜਾਣਾ ਅਸੀਂ ਸਵੇਰੇ ਉੱਥੇ।
ਕੋਈ ਨਹੀਂ, ਦੱਸਾਂਗੇ, ਉਹ ਬਲੌਗ 'ਚ ਪਤਾ ਲੱਗੂ ਕਿੱਥੇ ਜਾਣਾ। ਤੁਸੀਂ ਪਹਿਲਾਂ ਹੀ ਸਾਰੇ ਸੀਕ੍ਰੇਟ ਆ ਵੀਡੀਓ 'ਚ ਖੋਲ ਦੇਣਾ ਸਾਰਾ ਕੁਝ ਵੀ ਅਸੀਂ ਕਿਆ ਕਿਆ ਕਰਨਾ, ਕਿਆ ਕਿਆ ਪਲੈਨਿੰਗ ਆ ਸਾਡੀਆਂ।
ਇਹ ਤਾਂ
ਕੁਝ ਗੁਪਤ ਵੀ ਰੱਖੀਦਾ ਹੁੰਦਾ।
ਅੱਛਾ ਜੀ।
ਮੇਰੇ ਹਿਸਾਬ ਨਾਲ ਚੱਲੂਗੀਆਂ ਤੁਸੀਂ, ਭੁੱਖਿਆਂ ਨਹੀਂ ਮਰੂਗੀਆਂ।
ਐ ਮੈਂ ਮਰ ਜਾਂਦੀ।
ਕੱਲ੍ਹ ਨੂੰ ਮੈਂ ਕਿਆ ਪਤਾ।
ਪੱਕਾ ਮਰਾਂਗੀਆਂ। ਇਹ ਤਾਂ ਪੱਕਾ ਮਰਾਂਗੀ।
ਲਿਆ ਦੇ ਕੁਰਸੀ ਦੇ, ਮੈਂ ਵੀ ਬਹਿ ਜਾਵਾਂ ਇੱਥੇ ਨੂੰ।
ਹੁਣ ਕੜ ਕੜ ਕਰੀ ਜਾਇਓ।
ਨਹੀਂ ਬਾਈ, ਤੂੰ ਤਾਂ ਉਹੀ ਮਾੜਾ ਮੇਰੇ ਵੀਰੇ ਨੂੰ ਕਹੀ, ਮੇਰੇ ਵੀਰਾ ਬਹੁਤ ਚੰਗਾ।
ਹੈਂ, ਹਾਂ ਯਾਰ।
ਖਵਾਇਆ ਵੀਰੇ ਨੇ।
ਦੇਖਿਆ, ਅੱਜ ਫਿਰ ਹਨੇਰੀਆਂ ਠਾਲਤੀਆਂ, ਕੁਲਚੇ, ਬਰਗਰ ਚੱਲਣ ਦੇ, ਪਾਣੀ ਦੀਆਂ ਬੋਤਲਾਂ ਚੱਲਣ ਦੇ।
ਬਰਗਰ ਨਹੀਂ। ਪਾਣੀ ਵੱਧ ਪੀਤਾ।
ਪਾਣੀ ਬਹੁਤ।
ਗਰਮੀ ਬਹੁਤ ਆ।
ਮੈਂ ਕਹਿੰਦੀ ਹਾਂ, ਮੈਂ ਪਾਣੀ
ਪਾਣੀ ਦੀਆਂ ਬੋਤਲਾਂ ਮੈਂ ਕਹਿੰਦੀ ਆਪਾਂ ਛੇ ਸੱਤ ਪੀ ਗਏ ਹੋਵਾਂਗੇ ਪਾਣੀ ਦੀਆਂ ਬੋਤਲਾਂ।
ਛੇ ਬੋਤਲਾਂ ਪੀ ਗਏ ਆਪਾਂ।
ਛੇ ਬੋਤਲਾਂ ਪਾਣੀ ਦੀਆਂ।
ਕੁਛ ਵੀ ਨਹੀਂ ਹੈਗਾ। ਤੁਸੀਂ ਇੱਕ ਦੇਖਿਆ, ਮੈਂ ਗੱਡੀ 'ਚ ਚੱਕਣ ਗਿਆ ਨਾ, ਮੈਂ ਦੇਖਿਆ ਜਿੱਥੇ ਤੋਂ ਤੁਸੀਂ ਪਾਣੀ ਲਿੱਤਾ ਮੁੱਲ, ਹਾਂ, ਉਹਦੇ ਨਾਲੇ ਨਾ ਉਹਨਾਂ ਨੇ ਪੀਣ ਵਾਲੇ ਪਾਣੀ ਦੇ ਉਹ ਲਾਏ ਵੇ ਤੇ ਦੋ ਫਰਿੱਜ, ਤੁਸੀਂ ਦੇਖਿਆ ਹੀ ਨਹੀਂ। ਮੁੱਲ ਬੋਤਲਾਂ ਲਈਆਂ, ਬੋਤਲਾਂ 'ਚ ਪਾਣੀ ਨਹੀਂ ਭਰਿਆ ਹੈਗਾ। ਪਤਾ ਨਹੀਂ ਪੈਸੇ ਤੁਹਾਡੇ ਕੋਲ, ਪਤਾ ਨਹੀਂ ਪੈਸੇ ਤੁਹਾਡੇ ਕੋਲ ਜ਼ਿਆਦਾ ਹੈ।
ਪਤਾ ਲੱਗਦਾ।
ਵੀਰਾ ਹੋਵੇ ਲੱਖਾਂ।
ਆ ਇੱਕ ਹੋਰ ਆ ਗਿਆ ਥਾ ਟਿੰਡਾ।
ਨਹੀਂ, ਪਾਣੀ ਭਰ ਕੇ ਮੈਂ ਵੀ।
ਕਿਆ ਕਿਆ ਹੈ? ਦੇ ਦੇ।
ਡੈਡੀ, ਕਰੰਟ ਮਾਰਦਾ।
ਲਓ ਜੀ ਇੱਧਰ। ਉਹ ਦੇਖੀ, ਕੜਾਈ ਵੀ ਦੀ ਕਿਤੇ ਗਲੋਟ ਨਹੀਂ ਖਾ ਜਾਵੇ।
ਲੈ ਕਰੀ, ਲੈ ਕਰ। ਨਹੀਂ, ਫੜ ਲੈਣਾ ਮੈਂ, ਤੁਸੀਂ ਲਾ ਦੋ ਜੀ। ਫਿਰ ਹੱਥ ਨਾਲ ਕਰੰਟ ਮਾਰ ਦੋ। ਬੁਆ, ਇਹ 'ਚ ਗ੍ਰੇਵੀ ਨਹੀਂ।
ਤੂੰ ਖਾ ਕੇ ਦੇਖ।
ਸੁੱਕਾ ਹੀ ਖਾਣਾ ਕੜਾਹੀ ਪਨੀਰ। ਨਾ, ਮੈਂ ਗ੍ਰੇਵੀ ਖਾਂਦੀ।
ਇੱਧਰ ਨੂੰ ਵੀ ਦੇਖ ਲਓ, ਇੱਕ ਤੁਹਾਡੀ ਮੈਂ ਸੈਲਫੀ ਲੈ ਲਵਾਂ। Selfie, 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 selfie. ਕੁਰਸੀ ਛੱਡ, ਇੱਥੇ ਆ ਮੰਜੇ ਪਰ। ਸੈਲਫੀ, ਸੈਲਫੀ, ਸੈਲਫੀ ਲੈ ਲਓ ਜੀ। ਇਹ ਲੈ ਲਈ, ਉਹ ਲੈ ਲਈ, ਬਣ ਗਈ ਗੱਲ ਹੈ ਨਾ। ਬਸ ਰਲਾ ਲਓ ਇਹਨੂੰ ਹੁਣ ਚੰਗੀ ਤਰ੍ਹਾਂ।
ਘੱਟ ਗੈਸ ਤੇ ਹੁਣ ਧਰਨਾ ਪਊ। ਅੰਦਰ ਧਰਿਆ ਘੱਟ ਤੇ, ਆਪਾਂ ਇੱਧਰ ਰੋਟੀ ਲਾ ਲਈ।
ਹਾਂਜੀ।
ਕਿ ਇਹਨੂੰ ਘੱਟ ਕਰ ਦੇਣਾ ਜਾਂ ਇਹਨੂੰ ਆਟਾ ਗੁੰਨਣਾ?
ਨਹੀਂ, ਥੋੜਾ ਜਿਹਾ ਘੱਟ ਕਰ ਦਿੰਦੀ ਆ ਇਹਨੂੰ ਮੈਂ, ਮੈਂ ਆਟਾ ਗੁੰਨ ਲਵਾਂਗੀ।
ਹਾਂ, ਹਾਂ।
ਫਿਰ ਇਹਨੂੰ ਰੱਖਿਆ।
ਉਹ ਇਹਨੂੰ ਥੋੜੀ ਜਿਹੀ ਤਰੀ ਲਾ ਲਓ ਯਾਰ, ਸਰਨਾ ਨਹੀਂ ਆਪਣਾ ਟੱਬਰ, ਪਤਾ ਕਿਤੇ ਬਾਟੀਆਂ ਭਰ ਭਰ ਕੇ ਖਾਣੇ ਵਾਲੇ ਆਪਾਂ।
ਉਹ ਵੀਰੇ ਸਰ ਜਾਣਾ।
ਹਾਂ।
ਨਹੀਂ ਸਰਨਾ, ਤਰੀ ਲਾਓ।
ਮਿੱਠਾ ਸੋਡਾ ਪਾ ਦਿਓ ਵਿੱਚ ਥੋੜਾ ਜਿਹਾ।
ਹਾਏ, ਤਰੀ ਵਾਲਾ ਕੀ ਵਧੀਆ ਲੱਗਦਾ ਹੁੰਦਾ, ਸੁੱਕੇ ਹੁੰਦੀ ਆ।
ਉਹ ਆਪਾਂ ਨਹੀਂ ਖਾਣਾ, ਆਪਾਂ ਨੇ ਕਿਸੇ ਨੂੰ ਖਿਲਾਉਣਾ, ਜਦੋਂ ਆਪਣੀ ਮਰਜ਼ੀ ਹੈ, ਜਿੱਕਣਾ ਮਰਜ਼ੀ। ਦੁੱਧ ਪਾ ਲਾ। ਹਾਂ, ਉਹ ਬੱਲੇ।
ਦੁੱਧ ਪਾ ਦੇ।
ਇੱਕ ਗਲਾਸ ਦੁੱਧ ਦਾ ਲਿਆ, ਸੱਟ ਦੇ ਇਹਦੇ ਚ ਲਿਆ ਕੇ।
ਦੇ ਲੈ ਕੇ ਆ ਦੁੱਧ।
ਆਪਣੇ ਹੱਥ 'ਚ, ਉਹ ਗਰਮ ਆ, ਉਹ ਤਾਂ ਫੁੱਕ ਜੂ।
ਉਹ ਆ ਕਰਦਾ ਤਾਂ ਇਹਦੇ ਨਾਲ ਕੋਈ ਖੇਡ ਨਹੀਂ।
ਹਵਾ ਹਵਾ ਭਜਾਉਂਦਾ ਸੀ।
ਉਹ ਵੀ ਨਾ ਕਿਤੇ ਕੜਾਹੀ ਮੂੰਹ ਮਾਰਦੀ।
ਕਿੱਥੇ ਚੱਲ ਗਿਆ?
ਕਰਨ, ਰਹਿਣ ਦੇ, ਪੱਖੇ ਦੀ ਹਵਾ ਵੱਜਦੀ ਤਾਂ ਗੈਸ ਬੰਦ ਹੋ ਜਾਣਾ। ਜਾ ਸੰਦੀਪ, ਲੈ ਕੇ ਦੁੱਧ ਦਾ ਗਲਾਸ।
ਇੱਕ ਮਿੰਟ, ਮੈਂ ਤੱਤੇ ਕਰਦਾ।
ਵੱਧਦਾ ਇੱਧਰ ਨੂੰ। ਚੱਲ ਕਰਤਾ, ਬੰਦੇ ਕਰਤਾ।
ਆਜ਼ਾਦੀ ਘੱਟ ਘੱਟ ਬਸ।
ਹੋਰ ਕਿਆ ਕਰਨਾ ਇਹਨੇ?
ਚੱਲਦਾ।
ਚੱਲਦਾ।
ਕਰਨ ਨੂੰ ਕਹ ਚੌੜ ਨਾ ਕਰੀ ਉਹਦੇ ਨਾਲ ਕੋਈ ਵੀ।
ਪੁੱਤ, ਗੈਸ ਨਾਲ ਕੋਈ ਚੌੜ ਨਹੀਂ ਕਰੀਦੀ ਹੁੰਦੀ। ਗੈਸ ਦਾ ਕੋਈ ਪਤਾ ਨਹੀਂ ਹੁੰਦਾ ਇਹਨੇ ਕਿਆ ਕਰ ਦੇਣਾ, ਕਿਹੜੇ ਟਾਈਮ ਕਿਆ ਹੋ ਜਾਣਾ, ਕੁਛ ਨਹੀਂ ਪਤਾ ਹੁੰਦਾ। ਜਿੰਨਾ ਇਹ ਤੇ ਬਚ ਕੇ ਰਹੋ, ਉਨਾ ਠੀਕ ਆ।
ਤੂੰ ਆਟਾ ਗੁੰਨ ਭਾਬੀ, ਨਾਲੇ ਆਉਂਦੀ ਹੁੰਦੀ ਉਹ ਕਿਰਨ ਦੁੱਧ ਲੈਣ ਚੱਲੀ, ਤਵਾ ਵੀ ਚੱਕ ਲਈ।
ਪਤਾ ਨਹੀਂ ਕਿਆ ਹੋਇਆ।
ਕਰਨ, ਜਾ ਮਾਸੀ ਨਾਲ ਤਵਾ ਚਕਾ ਕੇ ਲਿਆ, ਪ੍ਰਸ਼ਾਦੇ ਵੀ ਪਕਾ ਦੇ।
ਵਿੱਚ ਫੜਾਏ ਸਾਰਾ।
ਅੰਦਰ ਰੱਖੇ।
ਜਾ।
ਤਵਾ।
ਹਾਂ, ਨਹੀਂ, ਪਹਿਲਾਂ ਮਾਸੀ ਤੇ ਦੁੱਧ ਪਵਾ ਕੇ ਨਾ ਗਲਾਸ 'ਚ ਦੁੱਧ ਲਿਆ, ਦੁੱਧ ਫੇਰ ਲਿਆ।
ਹਵਾ ਦੇਖੋ।
ਇੱਕ ਹੀ।
ਹਵਾ ਤਾਂ ਬਥੇਰੀ ਐ ਇਹਦੀ, ਮੈਨੂੰ ਪਤਾ। ਤੂੰ ਬਚ ਲੈ ਜਿਹੜਾ ਇਹਨੂੰ ਲਾ ਦੇ ਫੋਨ ਨੂੰ, ਫੋਨ ਗਰਮ ਹੋ ਗਿਆ ਵੀਡੀਓ ਬਣਾਉਂਦਾ ਬਣਾਉਂਦਾ। ਇਹਨੂੰ ਢੱਕ ਦੇਣਾ ਤਾਂ ਇਹਦੀ ਭਾਫ ਜੀ ਵਾਲੇ ਗੱਲ ਬਣ ਜਾਣਾ।
ਹੋ ਜਾਵੇ ਨਾ, ਫੇਰ ਢੱਕਾਂਗੇ ਥਾਲ ਨਾਲ। ਥਾਲ ਲਿਆਈ ਨਾਲੇ।
ਜਾ ਜਾ ਜਾ, ਇਹਦਾ ਥਾਲ ਵੀ ਲਿਆ, ਨਾਲੇ ਦੁੱਧ ਲਿਆ ਗਲਾਸ ਇੱਕ। ਦੇਖੀ ਭੈਣ, ਹੋਰ ਮੇਰਾ ਦਿਲ ਘਟ ਗਿਆ ਤਾਂ ਇੱਧਰ ਨੂੰ ਕੜਾਹੀ ਟੇਢੀ ਹੋਈ ਆ। ਐਂ ਤਾਂ ਧੋ ਕੇ ਖਾ ਲੂੰਗਾ ਮੈਂ, ਇਹੋ ਜਿਹੀ ਤਾਂ ਗੱਲ ਕੋਈ ਨਹੀਂ। ਉਹ ਜੇ ਇੱਕ ਕਹਾਵਤ ਨਹੀਂ ਕਹਿੰਦਾ, ਬੇਸ਼ਰਮਾਂ ਦੀ ਡੁੱਲੀ ਡਾਲ, ਆਖੇ ਜੀ ਅਸੀਂ ਡੋਲ ਡੋਲ ਖਾਂਦੇ ਆ, ਉਹ ਮੇਰੇ ਪਰ ਢੁਕਦੀ ਆ ਗੱਲ ਪੂਰੀ। ਤੇ ਮੈਂ ਕਹਿ ਦਿੰਦਾ ਵੀ ਇਹ ਤਾਂ ਥੱਲੇ ਭਾਈ ਠੰਡਾ ਕਰਨ ਨੂੰ ਕਰਿਆ ਤਾਂ ਠੰਡਾ ਹੋ ਗਿਆ, ਹੁਣ ਆਪਾਂ ਨੇ ਖਾ ਲੈਣਾ ਭਾਈ, ਕਿਆ ਕਰਨਾ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀਂ ਸਭ ਨੂੰ ਭਾਈ, ਰੁੱਖੀ ਮਿੱਸੀ ਦੇਈਂ। ਧੰਨ ਗੁਰੂ ਨਾਨਕ ਤੂੰ ਹੀ ਤੂੰ। ਵੈਸੇ ਇਹ ਗਰਮੀ 'ਚ ਤਾਂ ਚੁੱਲ੍ਹਾ ਵੀ ਨਹੀਂ ਤਾਂ ਬਾਲਣਾ, ਸਿਲੰਡਰ ਹੀ ਸੋਹਣਾ ਕੰਮ ਸਾਰ ਦਿੱਤਾ ਤੁਹਾਡਾ ਨੇ। ਚੁੱਲ੍ਹੇ ਪਰ ਜ਼ਿਆਦਾ ਇਹਦੇ 'ਚ ਤਾਂ ਆਪਣੇ ਕੰਟਰੋਲ 'ਚ ਅੱਗ।
ਹਵਾ ਚੱਲਦੀ, ਇੱਕ ਪਾਸੇ ਬੈਠ ਕੇ ਚੁੱਲ੍ਹੇ ਤੇ ਬਲ ਸਕਦੀ ਰੋਟੀ।
ਕੰਟਰੋਲ 'ਚ ਇਹਦੇ 'ਚ ਅੱਗ। ਚੁੱਲ੍ਹਾ ਹੁਣ ਕਿੱਥੇ ਬਾਲਣਾ, ਬਾਲਣ ਵੀ ਨਹੀਂ ਇਸ ਟਾਈਮ ਉਰੇ। ਪਤਾ ਨਹੀਂ ਕਿਆ ਕਿਆ ਇਕੱਠਾ ਕਰਨਾ ਪੈਣਾ। ਲੈ ਭੈਣੇ ਦੁੱਧ ਲੈ, ਜਿਹੜਾ ਉਹ ਥੱਲੇ 'ਚ ਲੱਗਦਾ ਉਹ ਵੀ ਲੱਗਣ ਤੇ ਹਟ ਜੂਗਾ। ਚੱਲ।
ਥਾਲ ਲੈ।
ਥਾਲ ਲਿਆ, ਦੂਆ ਥਾਲ ਲਿਆ ਪੁੱਤ, ਇਹਦੇ ਵਾਲਾ ਕਿੱਥੇ ਹੈ? ਮਾਸੀ ਨੂੰ ਪੁੱਛ। ਇਹ ਥਾਲ ਨਹੀਂ ਹੈਗਾ, ਇਹ ਤਾਂ ਦੂਆ ਬੜੀ ਸਾਰੀ ਪਲੇਟ ਹੈ ਇੱਕ, ਬੜੀ ਜਿਹੀ ਉਹ ਪਲੇਟ ਹੈ, ਬੇਸੁਰੀ ਜਿਹੀ ਉਹ ਲਿਆ।
ਜ਼ਿਆਦਾ ਦੁੱਧ ਪੈ ਗਿਆ।
ਕੋਈ ਨਹੀਂ, ਇਹ ਤਾਂ ਘੁਲ ਜਾਣਾ।
ਜਾਣਾ ਨੇ।
ਹੁਣ ਦੇਖਿਆ, ਇਹ ਜਵਾਕ ਸਾਡੇ ਦੇਖ ਲੈ, ਪਹਿਲਾਂ ਕਹਿੰਦਾ ਗਰੇਵੀ ਚਾਹੀਦੀ ਆ, ਹੁਣ ਦੁੱਧ ਪਾਤਾ ਵਿੱਚ, ਕਹਿੰਦਾ ਹੁਣ ਜ਼ਿਆਦਾ ਪੈ ਗਿਆ।
ਨਹੀਂ, ਇਹਨੇ ਰਿੱਝ ਜਾਣਾ ਵੀਰੇ।
ਰਿੱਝ ਜਾਣਾ ਉਹਦਾ ਮੈਨੂੰ ਪਤਾ ਤਾਂ ਰਹਿਣੀ ਨਹੀਂ, ਜੇ 5 ਮਿੰਟਾਂ ਨੂੰ ਸੇਕ ਲਵਾਤਾ ਤਾਂ ਸਾਰੇ ਹੀ ਘੁਲ ਜਾਣਾ ਵਿੱਚ ਇਹ।
ਬਾਬਾ ਜੀ ਦੇ ਭੋਗ ਲਵਾਉਣਾ ਆਪ ਹੀ ਵਧੀਆ ਬਣੂ ਚੀਜ਼ ਦੇਖੋ।
ਇਹ ਤਾਂ ਹੈ। ਵਾਹਿਗੁਰੂ ਭਾਈ, ਮੈਂ ਤਾਂ ਕਿਰਪਾ ਕਰਦੀ, ਅਸੀਂ ਜਾਂ ਵਾਹਿਗੁਰੂ ਨੂੰ ਧਿਆ ਕੇ ਹਰੇਕ ਕੰਮ ਕਰਦੇ ਆ। ਮੈਂ ਕਹਿੰਦਾ ਕੁਦਰਤੀ ਤੌਰ ਤੇ ਆ, ਇੱਕ ਤਾਂ ਹੁੰਦਾ ਵੀ ਬੰਦਾ ਬਨਾਵਟੀ।
ਮੈਂ ਕਦੇ ਲੂਣ ਮਿਰਚ ਨਹੀਂ ਦੇਖਿਆ ਸਬਜ਼ੀ ਬਣਾ ਕੇ, ਕਦੇ ਵੀ, ਪਰਮਾਤਮਾ ਵੱਲੋਂ ਆਪਣੇ ਆਪ ਹੀ ਠੀਕ ਬਣ ਜਾਂਦੀ ਹੈ।
ਧਿਆਨ ਨਾਲ ਨਹੀਂ ਤੁਰਦਾ ਤੂੰ।
ਮੇਰਾ ਵੀ ਐਕਣ ਹੀ ਸਿਸਟਮ ਹੈ।
ਤਾਂ ਹੀ ਕਿੱਲ ਵੱਜੀ ਤੇਰੇ ਪੈਰ 'ਚ।
ਕਿਹਦੇ ਵੱਜ ਗਈ ਕਿੱਲ ਪੈਰ 'ਚ? ਕਿੱਥੇ?
ਕਹਿੰਦਾ ਮੇਰੇ ਨਾ ਪਤਾ ਨਹੀਂ ਆਪਣੇ ਘਰ 'ਚ ਕਿਆ ਏ, ਮੈਂ ਨਾ ਹੁੰਦਾ ਸੀ, ਮੇਰੇ ਪੈਰ 'ਚ ਕਿੱਲ ਵੱਜੀ। ਮੈਂ ਕਿਹਾ ਤੂੰ ਧਿਆਨ ਨਾਲ ਨਹੀਂ ਤੁਰਦਾ।
ਹਾਂ, ਹਾਂ।
ਭਾਬੀ।
ਹਾਂ, ਹਾਂ, ਆ ਜਾਣਾ।
ਮਾਸੀ, ਉੱਪਰ, ਉੱਪਰ।
ਉਹ ਉੱਪਰ ਤੋਂ ਤੇ ਜਾਂ ਰੀਤ ਲਿਆਈ ਹੋਣੀ ਜਾਂ ਤੂੰ ਲਿਆਇਆ ਹੋਣਾ, ਹੋਰ ਕੌਣ ਲਿਆਇਆ? ਕੱਢ ਲੈ ਫਿਰ ਇਹਨੂੰ ਥੱਲੇ। ਇਹ ਪੁੱਤ ਜਦ ਥੱਲੇ ਘੁੰਮਦਾ ਤਾਂ ਜਦ ਕਿਤੇ ਵੜ ਗਈ, ਹੁਣ ਤੇਰੇ ਪੈਰ 'ਚ ਲੱਗ ਗਈ ਇਹ। ਇਹ ਹੁਣੇ ਥੋੜ੍ਹਾ ਲੱਗੀ ਇਹ।
ਕੱਚੇ 'ਚ ਚੁਭੀ ਨਹੀਂ।
ਹਾਂ।
ਉੱਪਰ ਫਰਸ਼ ਜਾ ਕੇ ਚੁਭ ਗਈ।
ਹਾਂ, ਹੁਣ ਦੇਖੋ ਸਮਾਨ ਸਮੂਨ ਨੂੰ ਇੱਧਰ ਹੱਥ ਨਾ ਲਾਈਂ।
ਇੱਕ ਨਾ ਰੋਟੀ ਤੁਸੀਂ ਗੈਸ ਤੇ ਚੱਕ ਕੇ ਨਾ ਲਾਇਆ ਕਰੋ।
ਸਿੱਧਾ ਤਵੀ ਪਰ।
ਗੈਸ ਪਤਾ ਕਿੰਨੀ ਗੰਦੀ ਹੁੰਦੀ ਹੈ, ਤਾਂ ਹੀ ਤੇਜ਼ਾਬ ਬਣਦਾ ਤੁਹਾਡੇ ਸਾਰਿਆਂ ਨੂੰ ਦੇਖਣ। ਇਹਦੇ ਉਹਦੇ ਤੇ ਪੌਣੇ ਨਾਲ ਹੀ ਦੱਬ ਕੇ ਰੋਟੀ ਲਾ ਲਿਆ ਕਰੋ ਗੈਸ ਤੇ।
ਚੱਲ ਪਿਆ ਇੱਧਰ ਆਟੇ ਦਾ ਪ੍ਰੋਜੈਕਟ ਵੀ।
ਹਾਂਜੀ। ਹਾਂ। ਉਹ ਦੂਈ ਲੀਕ ਹੋ ਗਈ ਵੀ ਜੀ।
ਇਹ ਵਧੀਆ ਮੇਰੇ ਕੋਲ ਲਿਆਂਦੀ ਹੈ।
ਨਵੀਂ ਆ।
ਹਾਂਜੀ।
ਡੈਡੀ, ਇੱਕ ਚੀਜ਼ ਦੇ ਦੋ ਫਾਇਦੇ।
ਕਿਆ?
ਹਵਾ, ਰੇਜ਼ਰ।
ਅੱਜ ਦਾ ਹੀ ਦਿਨ ਹੈ, ਅੱਜ ਤੇ ਦੋ ਦਿਨ ਨੂੰ ਮੈਂ ਵੀਡੀਓ ਬਣਾਉਣੀ, ਨਾ ਹਵਾ ਇਹਦੇ ਚ ਹੋਣੀ, ਨਾ ਰੇਜ਼ਰ ਹੋਣੀ ਆ।
ਜਾਂ ਹੋਈ ਡੈਡੀ, ਜਾਂ ਹੋਈ।
ਹੋਣੀ ਹੋਣੀ, ਮੈਨੂੰ ਪਤਾ।
ਨਾ ਕਰਨ ਨੂੰ ਅੱਜ ਮੈਂ ਇਹਦੀਆਂ ਸਾਰੀਆਂ ਕਿਤਾਬਾਂ ਤੇ ਜਿਲਦ ਚੜ੍ਹਾ ਦੇਣੀ। ਕਰਨ ਨੂੰ ਕਹਿਣਾ ਕੱਲ੍ਹ ਤੇ ਜਿਹੜਾ ਸਕੂਲ ਦਾ ਕੰਮ ਮਿਲਿਆ ਤਾਂ ਰੋਜ਼ ਕਰਨਾ ਹੈ। ਨਾਲੇ ਕੋਈ ਕਿਤਾਬ ਨਾ ਫੜ ਜਾਵੇ।
ਇਹਨੂੰ ਕਹਿ ਦੋ ਮੇਰੀ ਰਫ ਕਾਪੀ ਦੇ ਦੇ।
ਆ ਗਰਮੀ 'ਚ ਬੂਟ ਪਾਈ ਫਿਰਦੀ ਆ।
ਵੀਰੇ, ਬੂਟ ਛੋਟੇ ਹੋ ਗਏ ਨੇ, ਮੂਹਰੇ ਗੂਠੇ ਲੱਗਦੇ ਨੇ, ਮਸਾਂ ਪਾਏ ਨੇ ਬੂਟ ਮੈਂ।
ਆ ਮਿੱਟੀ 'ਚ ਕਿੱਥੇ ਲਿਬੜ ਗਏ?
ਕਿਤੇ ਨਹੀਂ, ਥੱਲੇ ਖੇਲਦੀ ਇਹਦੇ ਪਾਪਾ ਨਾਲ। ਪਾਪਾ ਕਿੱਥੇ ਆ?
ਆ ਗਏ ਪਾਪਾ ਇਹਦੇ।
ਪਾਪਾ ਕਿੱਥੇ ਆ? ਉਹ ਡੰਗਰਾਂ ਦੇ ਲੱਗੇ ਵੇ ਕਰਨ ਉਹ। ਹਾਂ, ਕਾਹਦੇ ਨਾਲ?
ਜਾਂ ਵੀਰੇ ਖੁਸ਼ਬੂ ਵੀਰੇ।
ਆਟੇ ਨਾਲ।
ਮਾਰੂੰਗੀ, ਮੈਂ ਖੇਡਦੀ ਆ।
ਔਖੇ ਨਹੀਂ, ਚੱਲ ਉਧਰ। ਨਹੀਂ।
ਆਟੇ ਗੁੰਨੇ ਤੇ ਬਾਅਦ ਚੀਨੀ ਬਣਾਉਣਾ ਆਟਾ।
ਡੈਡੀ, ਸ਼ੁਭੂ ਨੂੰ ਕਿਹਾ ਵੀ ਬਿਨ ਪੱਖੇ ਦੇ ਹੱਥ ਨਾ ਲਾਵੇ।
ਕੋਈ ਨਹੀਂ, ਹੁਣ ਤੂੰ ਦੱਸ ਦੇ ਇਹਨੂੰ, ਉਹ ਜਾਊਗੀ ਉੱਥੇ ਨੂੰ।
ਗਰਮ ਹੁੰਦੀ ਬਹੁਤ।
ਹਾਲਾਤ ਇਹਨੂੰ ਇੱਕ ਵਾਰ ਦਿਖਾ, ਕਰਾਈ ਦਰਸ਼ਨ ਜਿਹਦੇ। ਤੂੰ ਹੁਣ ਜਾ ਨਹਾ ਲੈ ਯਾਰ।
ਬਸ ਮੰਨਦੀ ਨਹੀਂ।
ਮੰਨਦੀ ਨਹੀਂ, ਉਹਨੂੰ ਕੀ ਪਤਾ।
ਬਸ ਕਰੀ।
ਉਹ ਚਮਚਾ ਫੜਿਆ ਗੁਰੂ।
ਉਹਨੂੰ ਦਿਖਾਉਂਦਾ।
ਹਾਂ।
ਬਸ।
ਹੋਇਆ, ਹੋਇਆ ਨਾ?
ਚਿਮਟਾ ਫੜਾ ਦੇ ਭੈਣ ਨੂੰ। ਬੂਆ ਤੇਰੀ ਤਾਂ, ਭੂਆ, ਬੂਆ, ਭੂਆ।
ਜਿਹੜੀ ਗੱਲ ਤਾਂ ਕਹੋ ਤਾਂ ਸੁਣਦਾ ਨਹੀਂ।
ਮਾਸੀ ਨੂੰ ਲੱਗ ਗਿਆ ਪਤਾ ਹੁਣ।
ਤਾਂ ਚਲਾਇਆ ਮੇਰੀ ਬਾਂਹ ਤੇ।
ਹਾਂ, ਕੋਈ ਨਹੀਂ।
ਉਹਨੇ ਵੀ ਤਾਂ ਪੰਗੇ ਲੈਣੀ ਹੈ।
ਰੀਤ, ਬੂਟ ਖੋਲ ਦੇ।
ਹਲੇ ਤਾਂ ਵੀਰੇ ਨੂੰ ਖੁਸ਼ਬੂ ਨਹੀਂ ਆਈ ਦੂਜੇ ਨੂੰ, ਨੀਚੇ ਵਾਲੇ ਨੂੰ।
ਉਹ ਤਾਂ ਵਿਚਾਰਾ ਉਲਝਿਆ ਪਿਆ ਅੱਜ। ਹੁਣ ਕੱਖ ਵੱਢ ਕੇ ਲਾਇਆ, ਹੁਣ ਗੋਹਾ ਚੱਕ ਰਿਹਾ। ਹੋਰ ਕਿਆ?
ਗੋਹਾ ਚੱਕਤਾ ਵੀਰੇ ਨੇ?
ਹੋਰ।
ਤੇ ਅੱਜ ਉਹ ਕੰਮ ਕਰਨ ਲੱਗਿਆ।
ਨਾ ਨਾ, ਕੰਮ ਕਰਦੇ ਹੀ, ਜਾਂ ਮੈਂ ਬਾਹਰ ਅੰਦਰ ਗਿਆ ਬੰਦਾ, ਫਿਰ ਬਾਈ ਉਹ ਕਰਦਾ ਸਾਰਾ ਕੰਮ।
ਤੇ ਬਾਹਰਲੀ ਟੂਟੀ ਚੱਲ ਪਈ।
ਕਰਨ, ਬਾਹਰਲੀ ਟੂਟੀ ਚੱਲ ਪਈ ਪੁੱਤ।
ਅੰਦਰਲੀ ਟੂਟੀ ਜ਼ਿਆਦਾ ਪਾਣੀ ਛੱਡਦੀ ਹੈ।
ਢੱਕਦਾ ਨਾ।
ਢੱਕ ਦੋ, ਢੱਕ ਦੋ, ਢੱਕ ਦੋ।
ਪਤਾ ਨਹੀਂ ਕਿਆ ਰੀਤ ਕਿਹੜੀ ਅੰਗਰੇਜ਼ੀ ਬੋਲੀ ਜਾਂਦੀ ਹੈ।
ਰੀਤ ਬੂਟ ਵੀ ਨਹੀਂ ਖੋਲਦੀ।
ਹਾਂ।
ਆਹ ਦੇਖੋ, ਸਾਰੇ ਪਾਣੀ ਪਾ ਲੈਣਾ ਉਹਨੇ ਬੂਟਾਂ 'ਚ।
ਭੈਣੀ ਵੀ ਪਾਠ ਸ਼ੁਰੂ ਹੋ ਗਿਆ।
ਹੁਣ ਤਾਂ ਇੱਕ ਚੁੱਲ੍ਹੇ ਵਾਲਾ ਵੀ ਮਿਲਦਾ, ਇੰਨਾ ਕੁ ਚੁੱਲ੍ਹਾ ਮਿਲਦਾ ਜੇ ਬਾਹਰ ਰੱਖਣਾ ਹੋਵੇ।
ਹਾਂ।
ਸਿਲੰਡਰ ਤੇ ਲਾ।
ਹੈਗਾ, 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 ਹੈਗਾ।
ਹੈਗਾ ਆਪਣੇ?
ਹੈ ਨਹੀਂ, ਆਪਣੇ ਕੋਲ ਦੂਏ ਚੁੱਲ੍ਹੇ ਹੀ ਆ ਉਹ। ਹੁਣ ਸਿਲੰਡਰ ਵੀ ਉਹਦੇ ਵਾਸਤੇ ਚੱਕਣਾ ਪੈਣਾ ਤਾਂ ਫਿਰ ਸਿਲੰਡਰ 'ਚ ਗੈਸ ਆਪਾਂ ਨੇ ਕਾਹਦੇ ਵਾਸਤੇ
ਇਹ ਸਿਲੰਡਰ ਤੇ ਉਹ ਛੋਟਾ ਰੈਗੂਲੇਟਰ ਮਿਲ ਜਾਂਦਾ ਜੇ ਛੋਟੇ ਗੈਸ ਤੇ ਲਾਉਣਾ ਹੋਵੇ ਇੰਨੇ ਕੁ ਤੇ।
ਹਾਂ।
ਇਹ ਤੇ ਲੱਗ ਜਾਂਦਾ।
ਲੱਗ ਜਾਂਦਾ।
ਹਾਂ, ਉਹ ਲਿਆਵੇ ਇੱਕ ਵਾਲਾ। ਉਹ ਭੱਠੀ ਹੁੰਦੀ ਹੈ ਵੀਰੇ, ਜਿਹੜੀ ਤੁਸੀਂ ਕਹਿੰਦੇ ਤੁਹਾਡੇ ਪਈ ਆ ਭੱਠੀ।
ਹਾਂ।
ਉਹ ਬਹੁਤ ਤੇਜ਼ ਚੱਲਦੀ ਤੇ ਰੋਟੀ ਨਹੀਂ ਪੱਕਦੀ। ਜਿਹੜਾ ਗੈਸ ਹੁੰਦਾ, ਗੈਸ ਤੇ ਰੋਟੀ ਪੱਕ ਜਾਂਦੀ ਆ, ਉਹ ਆਪਣੇ ਆਹ ਗੈਸ ਤੇ ਚੁੱਲ੍ਹੇ ਵਾਂਗੂ ਹੁੰਦਾ ਇੱਕ ਵਾਲਾ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਪਹਿਲਾਂ ਮੈਂ ਗੱਲ ਕਹਿਣ ਲੱਗਾ ਤਾਂ ਵੀ ਕੁਦਰਤੀ ਤੌਰ ਤੇ ਨਾ ਕਿਸੇ ਵੀ ਕੋਈ ਉਹ ਵੀਡੀਓ ਹੋਊਗੀ ਜਿਹਦੇ 'ਚ ਮੇਰੇ ਤੇ ਸਤਨਾਮ ਵਾਹਿਗੁਰੂ ਨਾ ਕਹਿ ਹੋਇਆ ਹੋਵੇ।
ਹਾਂ, ਹਰ ਇੱਕ ਥਾਂ।
ਹਰ ਇੱਕ ਵੀਡੀਓ 'ਚ ਸਤਨਾਮ ਵਾਹਿਗੁਰੂ ਕਹੇ ਹੋ ਜਾਂਦਾ। ਖੁਸ਼ਬੂ ਦੇਖਿਆ, ਆਏਂ ਖੁਸ਼ਬੂ ਜਾ ਆਉਂਦੀ ਹੈ ਨਾ, ਫਿਰ ਆਏਂ ਨਿਕਲਦੇ ਆ ਫਿਰ ਖੱਡਾਂ ਚੋਂ ਬਾਹਰ ਬੰਦੇ।
ਦੀ ਕਹਿਣੀ ਹੈ ਬਾਹਰ ਆ ਜਾ।
ਆ ਜਾਓ, ਇੱਧਰ ਆ ਜਾ ਮੇਰੇ ਕੋਲ ਭਾਬੀ।
ਸਤਿ ਸ੍ਰੀ ਅਕਾਲ। ਇੱਥੇ ਬਾਜ ਵੀ ਨਹੀਂ ਨਿਕਲਦੀ ਹੁਣ ਤਾਂ, ਹੁਣ ਤਾਂ ਪਨੀਰ ਖਾ ਕੇ ਨਿਕਲੂਗੀ ਬਾਜ ਵੀ।
ਸਵੇਰੇ ਮੇਰੇ ਤੇ ਭਾਬੀ ਦਾ ਟੂਰ ਹੈ।
ਦੀਦੀ, ਉਨਕਾ ਬੂਟ ਖੋਲ ਦੇ।
ਸ਼ੁਭਰੀਤ, ਬੂਟ ਖੋਲ ਦੇ ਪੁੱਤ।
ਖੋਲ ਦੇ, ਖੋਲ ਦੇ।
ਖੁਸ਼ਬੂ ਆਈ ਹੈ ਕਿ ਨਹੀਂ?
ਤਾਂ ਹੀ ਤਾਂ ਆਇਆ ਸ਼ੇਰ ਸ਼ਿਕਾਰ ਕਰਨ ਬਾਹਰ ਨੂੰ।
ਟੋਬੇ 'ਚ ਡੱਡੂ ਬਾਹਰ ਆਏ ਨੇ ਖੁਸ਼ਬੂ।
ਇਹ ਤਾਂ ਜਿੱਧਰ ਨੂੰ ਖੁਸ਼ਬੂ ਜਾਂਦੀ ਹੋਣੀ, ਸਾਰੇ ਕੰਨ ਚੱਕ ਦੇਣੇ। ਮਸਾਲੇ ਬਹੁਤ ਪਾਤੇ ਪਰ।
ਇੰਨੇ ਕਿੰਨੇ ਕੁ ਪਾਏ ਆ?
ਘਰ ਦੇ
ਅੱਧਾ ਅੱਧਾ ਚਮਚਾ।
ਹਾਂ, ਚੱਲ ਕੋਈ ਨਹੀਂ, ਮੈਂ ਤਾਂ ਮਜ਼ਾਕ ਕਰਦਾ।
ਜਵੈਣ ਹਾਜ਼ਮੇ ਲਈ ਆ। ਫਿਰ ਇੱਕੋ ਗੱਲ ਵਾਰ ਵਾਰ
ਲਾਜ਼ਮੀ ਪਾਉਣੀ ਆ, ਪਾਉਣੀ ਹਰ ਇੱਕ ਸਬਜ਼ੀ ਕਿ ਜਮੈਣ ਬੈ ਬਾਦੀ ਤੋਂ ਚੰਗੀ ਹੁੰਦੀ ਆ।
ਹਾਂ।
ਗੱਲ ਤਾਂ ਹਰੇਕ ਚੀਜ਼ ਚਾਹੀਦੀ ਆ।
ਜੀਰਾ ਆਪਣਾ ਘਰ ਦਾ।
ਜੀਰਾ ਆਪਣਾ ਘਰ ਦਾ, ਹਲਦੀ ਆ, ਬਸ ਇੱਕ ਉਹ ਪਾਈ ਆ ਦੂਜੀ।
ਖਾਣੀ ਵੀ ਆਪਣੇ ਘਰ ਦਾ ਨਹੀਂ ਆ।
ਮੇਥੀ ਪਾਈ ਆ।
ਮੇਥੀ ਵੀ ਪਾਉਂਦੇ ਆ।
ਤੇ ਇੱਕ ਦੇਗੀ ਮਿਰਚ ਪਾਈ ਆ।
ਬਸ ਦੇਗੀ ਮਿਰਚ ਜ਼ਿਆਦਾ ਪਾਉਂਦੇ ਹੋ, ਅਸੀਂ ਉਹ ਨਹੀਂ ਪਾਉਂਦੇ। ਹੋਰ ਤਾਂ
ਦੇਗੀ ਮਿਰਚ ਇੰਨੀ ਕੁ ਪਾ ਲਵੇ, ਕਿਉਂਕਿ ਜਦ ਹਰੀ ਮਿਰਚ ਪਾਉਣੇ ਨਾ ਆਪਾਂ, ਤੇ ਦੇਗੀ ਮਿਰਚ ਨਾਲ ਵਧੀਆ ਬਣ ਜਾਂਦਾ।
ਹੋ ਗਈ ਹੋਣੀ ਭੈਣੇ ਤਾਂ ਤੇਰੀ ਹੁਣ ਓਕੇ ਕਿ ਤਾਰ ਲਓ, ਨਹੀਂ ਤੇ ਤਵੀ ਰੱਖ ਲਓ ਉੱਪਰ, ਕਿਆ ਕਰਨਾ ਹੁਣ।
ਥੋੜੇ ਤੇਜ਼ ਕਰ ਲੈ, 2-5 ਮਿੰਟ ਤੇਜ਼ ਕਰਕੇ ਰਝਾ ਦੇ।
5 ਮਿੰਟ ਤੇਜ਼ ਕਰ ਦੇ ਇਹਨੂੰ ਬਾਈ, ਛੱਡ ਦੇ ਪੂਰੀ।
ਮਿੰਟ ਤੇਜ਼ ਕਰਕੇ ਹੋਰ ਇੱਕ ਵਾਰੀ ਹਿਲਾ ਦੇ ਬਸ।
ਹਿਲਾ ਦੇ ਇਹਨੂੰ। ਦਿਖਾਈ ਤੇ ਦਰਸ਼ਨ ਮੇਲਾ ਜੇ ਕਰਾ ਦੇ। ਹਾਂ, ਨਲਾਊਗਾ, ਜਾ ਜਾ ਕਰਨ ਨਲਾ ਦੇ ਬਈ।
ਆ ਲੈ ਲੈ ਚਿਮਟਾ। ਸਮਾਰ ਕੇ
ਹਿਲਾ ਦੇ ਇਹਨੂੰ, ਫੜ ਕੇ ਹਿਲਾ ਉਹਨੂੰ, ਗਲੋਟਣੀ ਨਾ ਦੇ ਦੀਂ ਇਹਨੂੰ, ਉੱਧਰ ਰੱਖ। ਕਿਤੇ ਸਾਰਾ ਸਮਾਨ ਰੁੜਦਾ ਫਿਰੇ।
ਇਹ ਤਾਂ ਨਹੀਂ ਰੁੜਦਾ, ਸਟੈਂਡ ਜਿਹਾ ਨਾ ਥੱਲੇ ਰੱਖਿਆ ਹੋਇਆ।
ਪਤਾ ਕੁਛ ਨਹੀਂ ਹੁੰਦਾ ਮਾੜੇ ਟਾਈਮ ਦਾ, ਜਿਹੜੀ ਫੇਵਰੇਟ ਡਿਸ਼ ਹੁੰਦੀ ਉਹ ਇੱਕ ਨਹੀਂ ਰੁੜ ਜਾਂਦੀ ਹੁੰਦੀ ਆ ਉਹ। ਹਾਂ।
ਮੂੰਹ ਤੇ ਪਤਾ ਨਹੀਂ ਕਦੀ।
ਲੈ ਠੀਕ ਆ।
ਹਾਂ।
ਇੱਕ ਵਾਰ ਪਤਾ ਕਿਆ, ਮੈਂ ਇੱਕ ਸਕਿੱਟ ਜਾ।
ਕਹਿੰਦੇ ਵੀ ਜਦੋਂ ਤੱਕ ਮੂੰਹ 'ਚ ਲਾਲ ਨਾ ਬਣੇ ਨਾ, ਉਦੋਂ ਤੱਕ ਵੀ ਉਹ ਸਵਾਦ ਨਹੀਂ ਹੁੰਦਾ ਰੋਟੀ ਦਾ।
ਹਾਂ।
ਕਹਿੰਦੇ ਵੀ ਟੀਵੀ ਦੇਖਦੇ ਰੋਟੀ ਨਾ ਖਾਓ।
ਹਾਂ।
ਵੀ ਰੋਟੀ ਖਾਓ ਤਾਂ ਧਿਆਨ ਨਾਲ ਖਾਓ।
ਹਾਂ।
ਵੀ ਟੀਵੀ ਦੇਖਦਾ ਬੰਦਾ ਦੁੱਗਣੀ ਰੋਟੀ ਖਾ ਜਾਂਦਾ।
ਕੋਈ ਯਾਰ ਦੋਸਤ
ਉਹ ਲੱਗਦੀ ਵੀ ਨਹੀਂ ਹੈਗੀ ਸਰੀਰ ਨੂੰ।
ਉਹ ਕੋਈ ਯਾਰ ਦੋਸਤ ਨਾ ਇੱਕ ਵਾਰੀ ਇਕੱਠੇ ਹੋ ਜਾਂਦੇ ਤਿੰਨ ਚਾਰ, ਹੈਂ, ਤੇ ਉਹ ਇਕੱਠੇ ਹੋ ਕੇ ਕਹਿੰਦੇ ਵੀ ਐਂ ਕਰਦੇ ਅੱਜ ਫਲਾਣੇ ਤੇਰੇ ਘਰ ਵੀ ਰੋਟੀ ਖਾਣ ਜਾਣਾ ਸੀ। ਹੈਂ, ਕਹਿੰਦਾ ਐਂ ਕਰੀਂ ਵੀ ਉਹ ਵਿਚਾਰਾ ਆਪਣੀ, ਮੇਰੀ ਵੀ ਗੱਲ ਸੁਣ ਲਓ, ਹਾਮੀ ਹੂਮੀ ਤਾਂ ਭਰ ਦਿਓ ਕੋਈ। ਤੇ ਉਹ ਨਾ ਚਾਰ ਯਾਰ ਦੋਸਤ ਇਕੱਠੇ ਹੁੰਦੇ ਆ, ਸਮਝ ਲਾ ਮੈਂ ਹੀ ਇਕੱਠੇ ਹੋ ਗਏ ਸੀ। ਮੇਰੇ ਯਾਰ ਦੋਸਤ ਤੋਂ ਕਹਿਣ ਵੀ ਵਿੱਕੀ ਅੱਜ ਰੋਟੀ ਤੇਰੇ ਘਰ ਖਾਣੀ ਆ। ਹੈਂ, ਮੈਂ ਵੀ ਮਹਾਂ ਹੁਣ ਕਿਆ ਕਰਾਂਗੀ, ਮਹਾਂ ਵੀ ਜੇ ਸੰਦੀਪ ਨੂੰ ਕਹੂੰਗਾ ਇਹਨੇ ਕਹਿਣਾ ਕਵੇਲਾ ਹੋ ਗਿਆ, ਵੀ ਤੁਸੀਂ ਆ ਕਿਹੜੇ ਟਾਈਮ ਦੱਸਦੇ ਆ। ਚੱਲ ਪਲਾਨ ਬਣਾ ਲਿਆ ਘਰ ਆ ਕੇ ਮੈਂ ਪਹਿਲੇ ਵੀ ਐਂ ਕਰੀ ਵੀ ਇੱਕ ਇਹਨੂੰ ਕਿਹਾ, ਪੁੱਛਿਆ ਆ ਕੇ ਵੀ ਮੈਂ ਕਿਆ ਬਣਿਆ ਵਾ ਘਰ, ਕਹਿੰਦੀ ਮਾਹਾਂ ਦੀ ਦਾਲ ਜਿੱਕਣ ਅੱਜ ਬਣੀ ਵੀ ਹੋਈ ਆ ਆਪਣੇ ਘਰ। ਵੀ ਜੇ ਹੁਣ ਯਾਰ ਦੋਸਤ ਆਉਂਗੇ ਵੀ ਤਾਂ ਨਾ, ਜਾਂ ਮੈਂ ਤੈਨੂੰ ਹਾਕ ਮਾਰੂੰਗਾ ਵੀ ਰੋਟੀ ਲੈ ਕੇ ਆ, ਵੀ ਤਾਂ ਆਪਣਾ ਇੱਕ ਡੋਂਗਾ ਗੇਰ ਦੇਣਾ ਉੱਪਰ ਦੇ। ਅੱਛਾ। ਹੈਂ, ਜਾਂ ਖੜਕਣ ਦੀ ਆਵਾਜ਼ ਆਊਗੀ ਵੀ ਮੈਂ ਬਾਹਰ ਬੈਠਾ ਬੈਠਾ ਕਹੂੰਗਾ ਵੀ ਸੰਦੀਪ ਕਿਆ ਹੋ ਗਿਆ? ਤੂੰ ਕਹਿੰਦੀ ਓਹੋ ਮਟਰ ਪਨੀਰ ਦੀ ਸਬਜ਼ੀ ਡੁੱਲ ਗਈ। ਹਾਂ, ਹਾਂ, ਵੀ ਵਿੱਚ ਡੋਂਗਾ ਛੁੱਟ ਗਿਆ। ਵੀ ਚੱਲ, ਉਹ ਤੋਂ ਬਾਅਦ ਅੱਧੇ ਕੁ ਮਿੰਟ ਬਾਅਦ ਇੱਕ ਡੋਂਗਾ ਹੋਰ ਸੁੱਟਦੀ। ਹੈਂ, ਮੈਂ ਫੇਰ ਉਹ ਕਹੂੰਗਾ ਵੀ ਸੰਦੀਪ ਕਿਆ ਹੋ ਗਿਆ? ਤੂੰ ਕਹਿੰਦੀ ਵੀ ਜਿਹੜਾ ਸ਼ਾਹੀ ਪਨੀਰ ਲਿਆਉਂਦਾ ਤਾ, ਉਹ ਵੀ ਡੋਂਗਾ ਵਿੱਚ ਛੁੱਟ ਗਿਆ, ਵੀ ਡੁੱਲ ਗਿਆ। ਉਹਦੇ ਬਾਅਦ ਕਿਆ, ਉਹ ਉੱਕਣੀ ਚੱਲਿਆ, ਪਲਾਨ ਪੂਰਾ ਹੋਇਆ। ਉਹ ਬੈਠੇ ਗੱਲਾਂ ਮਾਰਦੇ, ਪਹਿਲਾਂ ਡੋਂਗਾ ਗਿਰਿਆ, ਸੰਦੀਪ ਕਿਆ ਹੋਇਆ? ਇਹ ਜੀ ਆਹ ਤਾਂ ਪੰਗਾ ਹੋ ਗਿਆ। ਮੈਂ ਕਿਆ ਹੋ ਗਿਆ? ਜਿਹੜਾ ਤੁਸੀਂ ਸ਼ਾਹੀ ਪਨੀਰ ਲੈ ਕੇ ਆਏ ਤੇ ਉਹ ਡੁੱਲ ਗਿਆ। ਓਹੋ, ਹੁਣ ਕਿਆ ਕਰੂੰਗੇ? ਗਾਂਹ ਮੁੰਡੇ ਵੀ ਯਾਰ ਦੋਸਤ ਕਹਿੰਦੇ ਚੱਲ ਕੋਈ ਨਹੀਂ, ਫਿਰ ਕਿਆ ਹੋ ਗਿਆ, ਡੁੱਲ ਗਿਆ ਜੇ। ਉਹਦੇ ਬਾਅਦ ਫਿਰ ਡੋਂਗਾ ਗਿਰਨ ਦੀ ਆਵਾਜ਼ ਆਉਂਦੀ ਆ। ਫਿਰ ਮੈਂ ਸੰਦੀਪ, ਸੰਦੀਪ ਕਿਆ ਹੋ ਗਿਆ? ਉਹ ਜਿਹੜਾ ਤੁਸੀਂ ਉਹ ਲਿਆਏ ਤੇ ਮਟਰ ਪਨੀਰ, ਉਹਦਾ ਡੋਂਗਾ ਵੀ ਛੁੱਟ ਗਿਆ ਜੀ, ਕਿਆ ਕਰਾਂ ਮੈਂ ਹੁਣ?
ਇੰਨੇ ਪਨੀਰ ਬਣਾਏ ਤੇ।
ਹਾਂ, ਉਹ ਤੋਂ ਬਾਅਦ ਫੇਰ ਬੈਠਾ ਉਡੀਕਦਾ ਰੋਟੀ ਨੂੰ, ਮੇਰੇ ਵਰਗਾ ਬੈਠਾ ਉਡੀਕਦਾ ਵੀ ਹਾਂ ਹੁਣ ਰੋਟੀ ਆਉਂਦੀ ਸੰਦੀਪ, ਡੋਂਗਾ ਗਿਰਨ ਦੀ ਫੇਰ ਆਵਾਜ਼ ਆ ਜਾਂਦੀ ਆ। ਹੈਂ। ਉਹ ਬੰਦਾ ਕੰਨ ਜੇ ਚੱਕਦਾ ਵੀ ਸਾਲਾ ਹੁਣ ਤਾਂ ਮੈਂ ਇਹ ਤਾਂ ਇਹਨੂੰ ਪਲਾਨ 'ਚ ਗੱਲ ਨਹੀਂ ਤੀ ਕਰੀ ਵੀ ਤੀਆ ਦਾ ਡੋਂਗਾ ਗੇਰਨਾ ਹੀ ਨਹੀਂ ਤਾ। ਕਹਿੰਦਾ ਭਗਵਾਨੇ ਕਿਆ ਹੋ ਗਿਆ? ਕਹਿੰਦੀ ਹੁਣ ਤਾਂ ਕਹਿੰਦੀ ਜਿਹੜੀ ਮਾਂਹ ਦੀ ਦਾਲ ਤੀ ਉਹਦਾ ਡੋਂਗਾ ਸੱਚੀ ਓ ਡੁੱਲ ਗਿਆ।
ਵਾਹਿਗੁਰੂ, ਉਹ ਕੰਮ ਨਾ ਹੋਵੇ ਕਿਤੇ। ਆਏਂ ਰੋਟੀ ਰਾੜਿਆ ਕਰੋ, ਆਏਂ। ਥੋੜ੍ਹੀ ਜਿਹੀ ਗੈਸ ਘਟਾ, ਤਵੇ ਤੇ ਬਾਰ ਫਿਰਦੀ ਹੈ। ਵਾਹਿਗੁਰੂ। ਇੱਕ ਤਾਂ ਨਾ 2 ਦਿਨ 3 ਦਿਨ ਏਸੀ 'ਚ ਰਹਿਣ ਕਰਕੇ,
ਗਿੱਲਾ ਕਰ ਲਾ ਕਰ ਕਰਨਾ।
ਏਸੀ 'ਚ ਰਹਿਣ ਕਰਕੇ ਨਾ ਗਲਾ ਖਰਾਬ ਹੋ ਗਿਆ। ਦੇਖ ਰੋਟੀ ਫੁੱਲਦੀ ਐ ਨਾ, ਪਰ ਟਾਈਮ ਜ਼ਰੂਰ ਲੱਗੂਗਾ, ਪਰ ਇਹ ਬਿਮਾਰੀ ਤੋਂ ਰਹਿਤ ਰੋਟੀ ਆ। ਵਾਹਿਗੁਰੂ ਸਭ ਨੂੰ ਦੇਵੇ ਦੋ ਟਾਈਮ।
ਤੁਸੀਂ ਹੁਣ ਐਂ ਕਰੋ।
ਹਾਂਜੀ।
ਭੋਗ ਲਵਾਇਓ, ਪਾਪਾ ਜੀ ਨੇ ਆ ਕੇ ਪ੍ਰਸ਼ਾਦਾ ਛਕਣਾ।
ਠੀਕ ਹੈ ਜੀ, ਛਕਾ ਦਿੰਦੇ ਆ ਜੀ ਪ੍ਰਸਾਦਾ ਉਹਨਾਂ ਨੂੰ ਵੀ। ਸਾਰਾ ਨਹੀਂ ਛਕਣਾ, ਟਾਈਮ ਤਾਂ ਹੋ ਗਿਆ।
ਮੇਨ ਤਾਂ ਪਾਪਾ ਜੀ ਨੂੰ ਛਕਾ ਦਿਓ, ਬਾਕੀਆਂ ਨੇ ਤਾਂ ਆਪੇ ਛਕੀ ਜਾਣਾ। ਚਾਹੇ 9 ਵਜੇ ਤੱਕ ਛਕਣ, ਚਾਹੇ 10 ਵਜੇ ਤੱਕ ਛਕਣ।
ਇਹ ਵੀ ਗੱਲ ਹੈਗੀ ਆ।
ਨਾਲੇ ਤੁਸੀਂ ਕੂਲਰ ਤਾਰ ਲਿਆ ਉੱਪਰੋਂ।
ਦੇਖਦਾ ਮੈਂ ਕੂਲਰ ਵਾਸਤੇ ਹੈਡਰਾਂ ਮੰਗਾਉਂਦਾ ਰੋਪੜ ਤੇ ਫਿਰ।
ਆਹ ਪੱਖਾ ਦੇਖ ਲਓ ਤਾਰ।
ਆਹ ਪੱਖਾ ਨੂੰ, ਆਹ ਪੱਖਾ, ਆਹ ਦੇਖ ਲਓ ਜੀ, ਪੱਖਾ ਦੇਖ ਲਓ ਜੀ। ਆਹ ਮੈਂ ਦੇਖ ਲਿਆ ਜੀ ਇਹਨੂੰ, ਬਸ ਤੁਹਾਨੂੰ ਵੀ ਦਿਖਾਤਾ। ਬਸ ਦੇਖ ਲਿਆ ਮੈਂ।
ਮੈਂ ਤੇ ਏਸੀ ਚ ਪੈਣਾ, ਮੈਂ ਤਾਂ ਕੇ ਨਹੀਂ ਪੈਣਾ, ਮੇਰੀ ਸੱਚੀ ਢੂਹੀ ਦੁਖਦੀ ਆ ਹੁਣ। ਹੁਣ ਆਹ ਜਿਹੜਾ ਟੀਕਾ ਲੱਗਿਆ, ਬਹੁਤ ਮੈਨੂੰ ਤੰਗ ਕਰਨ ਲੱਗ ਗਿਆ। ਹੋਰ ਜਿਹਾ ਸਰੀਰ ਨਹੀਂ ਰਿਹਾ ਮੇਰਾ ਹੁਣ।
ਗੱਡੀ 'ਚ 1 ਮਿੰਟ ਨਹੀਂ ਏਸੀ ਬੰਦ ਕਰ ਦਿੱਤਾ ਨੇ।
ਗੱਡੀ ਦਾ ਏਸੀ ਵੀ ਨਾਸ ਮਾਰਦਾ।
ਮਾਰਦਾ ਤਾਂ ਹੈਗਾ। ਤੂੰ ਤਾਂ ਅਸੀਂ ਹੁਣ ਸ਼ਾਮ ਨੂੰ 5 ਵਜੇ ਅਸੀਂ ਗੱਡੀ 'ਚ ਆਏ ਜੀ, ਬਾਹਰ ਠੰਡੀ ਹਵਾ ਨਾ ਜੀ, ਕਹਿੰਦੀ ਹਮ ਤੋ ਏਸੀ ਚਲਾਏਂਗੇ ਜੀ, ਸ਼ੀਸ਼ੇ ਚੜ੍ਹਾਓ, ਏਸੀ 'ਚ ਬੈਠੇਂਗੇ।
ਆਹ ਦੇਖ ਲੈ, ਸਾਰਾ ਪਾਣੀ ਰੀਤਾ।
ਦੇਖ ਕੇ ਪੁੱਤ, ਇੱਲਤ ਨਾ ਕਰੋ ਯਾਰ ਜੀ। ਹਾਂਜੀ ਕਹੀਦਾ ਹੁੰਦਾ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਐਨ ਪ੍ਰਸ਼ਾਦੇ ਰੜ ਰੜ ਕੇ ਉਤਰ ਰਿਹਾ। ਥੋੜ੍ਹੀ ਜਿਹੀ ਮਿਹਨਤ ਵੱਧ ਹੈ ਇਹਦੇ 'ਚ, ਜਣੀ ਆਇਆ ਵੀ ਗੈਸ ਤੋਂ ਰਹਿਤ ਹੋ ਗਏ। ਬਹੁਤ ਭੈਣਾਂ ਤੇ ਵੀਰਾਂ ਨੇ ਕਮੈਂਟ ਵੀ ਕਰੇ ਸਾਨੂੰ ਵੀ ਐਕਣਾ ਬਣਾਇਆ ਕਰੋ। ਚਲੋ ਹੌਲੀ ਹੌਲੀ ਸੁਧਾਰ ਹੁੰਦਾ ਹੁੰਦਾ, ਸੁਧਾਰ ਹੋਊਗਾ, ਫਰਕ ਪੈਂਦਾ ਪੈਂਦਾ, ਫਰਕ ਪੈਂਦਾ ਹੁੰਦਾ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।